ਐਕਚੁਅਲੀ ਸੰਧੂ ਸਾਹਿਬ, ਜੇ ਆਪਾਂ ਪਿੱਛੇ ਜਾਈਏ ਪਿਛੋਕੜ 'ਚ, ਤੇ ਕੋਈ ਬਾਹਲਾ ਵਧੀਆ ਇਹ ਤਰੀਕਾ ਨਹੀਂ ਰਿਹਾ ਇਹ, ਕਿਉਂਕਿ ਫੇਰੂਮਾਨ ਜੀ ਦੇਖੋ ਬਹੁਤ ਚੰਗੇ ਘੁਲਾਟੀਏ ਸੀ, ਆਜ਼ਾਦੀ ਘੁਲਾਟੀਏ।
ਹਾਂਜੀ।
ਤੇ ਉਹ ਵੀ ਅਖੀਰ ਨੂੰ ਜਾ ਕੇ ਉਹਨਾਂ ਨੂੰ 73 ਡੇਜ਼, 73 ਦਿਨ ਉਹ ਮਰਨ ਵਰਤ ਤੇ ਰਹੇ ਤੇ ਸਰਕਾਰ ਅੱਗੋਂ ਝੁਕੀ ਨਹੀਂ। ਮਤਲਬ ਉਹ ਚੰਡੀਗੜ੍ਹ ਦੇ ਮਸਲੇ, ਪੰਜਾਬੀ ਬੋਲਦੇ ਇਲਾਕਿਆਂ ਤੇ ਹੋਰ ਪਾਣੀ ਦੇ ਮਸਲੇ।
ਹਾਂ, ਫਿਰ ਉਹਨਾਂ ਨੂੰ ਸ਼ਹੀਦੀ ਦੇਣੀ ਪਈ ਜੀ, ਕੁਰਬਾਨੀ ਦੇਣੀ ਪਈ।
ਤੇ ਇਹ ਕੁਰਬਾਨੀਆਂ ਦਾ ਜਿਹੜਾ ਰੂਟ ਹੈ ਇਸ ਵੇਲੇ, ਮੇਰਾ ਖਿਆਲ ਕਿ ਪਹਿਲੀ ਗੱਲ ਤਾਂ ਇਸ ਵੇਲੇ ਹੋਣੀ ਚਾਹੀਦੀ ਹੈ, ਚਾਹੇ SKM ਹੈ, ਨਾਨ ਪੋਲੀਟੀਕਲ, ਪੋਲੀਟੀਕਲ ਜੋ ਵੀ ਹੈ, ਜਿਹੜਾ ਇੱਕ ਬੰਦਾ ਜਮਹੂਰੀ ਹੱਕਾਂ ਵਾਸਤੇ ਲੜ ਰਿਹਾ, ਆਪਣੇ ਹੱਕ ਹੀ ਹੈ ਨਾ ਜੀ, ਕਿਸਾਨਾਂ ਦੇ ਲਈ ਮੰਗ ਰਹੇ, ਉਹਨਾਂ ਦੀ ਜਾਨ ਨਹੀਂ ਜਾਣੀ ਚਾਹੀਦੀ। ਇਹ ਚਾਹੇ ਉਹ ਉਗਰਾਹਾਂ ਵਾਲੇ ਆ, ਚਾਹੇ ਦੂਸਰੇ ਆ, ਵੀ ਅਸੀਂ ਜੀ ਉਹਨਾਂ ਦੀ ਸਪੋਰਟ ਨਹੀਂ ਕਰਦੇ। ਉਹ ਭਾਈ, ਕੱਲ੍ਹ ਨੂੰ ਤੁਸੀਂ ਵੀ ਬਹਿਣਾ ਤੇ ਜੱਗ ਜਿਉਂਦਿਆਂ ਨਹੀਂ ਰਹਿਣਾ ਸਭ ਨੇ। ਤੁਸੀਂ ਵੀ ਕੋਈ ਨਾ ਕੋਈ ਵਿੱਢੋਗੇ, ਜਾਂ ਤੁਸੀਂ ਇਹੋ ਜਿਹਾ ਸੋਚਦੇ ਹੋ ਵੀ ਤੁਹਾਨੂੰ ਕਿਤੇ ਇਹੋ ਜਿਹੀ ਜ਼ਰੂਰਤ ਨਹੀਂ ਪੈਣੀ ਪੰਜਾਬ ਦੇ ਲੋਕਾਂ ਦੀ ਜਾਂ ਕੁਛ, ਜੋ ਹਿੱਸਾ ਹੀ ਹੈ, ਸਮਝ ਲਓ ਵੀ ਦੋ ਆਰਗੇਨਾਈਜੇਸ਼ਨ ਆ। ਸਭ ਤੋਂ ਪਹਿਲਾਂ ਹੈ ਇਨਸਾਨ ਦੀ ਜ਼ਿੰਦਗੀ ਬਚਾਉਣ ਵੱਲ ਕਦਮ ਵੱਢਣੇ। ਤੇ ਜੇ ਕਿਸੇ ਦਾ ਵੀ ਮਾੜਾ ਮੋਟਾ ਤਿਲ ਫੁੱਲ ਜੋਗ ਪੈਂਦਾ ਵੀ ਉਹਨੂੰ ਬਚਾਇਆ ਜਾਵੇ, ਬਾਅਦ 'ਚ ਤੁਹਾਡੇ ਇਖਤਲਾਫ ਹੋ ਸਕਦੇ ਆ। ਤੁਸੀਂ ਇੰਨੇ ਨਿਸ਼ੰਗ ਤੌਰ ਤੇ ਜਿਹੜੇ ਆਪਸ 'ਚ ਫਟੇ ਹੋਏ ਹੋ, ਤੁਸੀਂ ਕਦੋਂ ਕਾਮਯਾਬੀ ਲਓਗੇ?
ਸਹੀ ਗੱਲ ਹੈ।
ਤੁਹਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਕਿਸਾਨਾਂ ਦੀਆਂ ਮੰਗਾਂ ਤੇ ਸਭ ਦੀ, ਕਿਸਾਨ, ਉਹ ਛੋਟੇ ਕਿਸਾਨ, ਜਿਹੜਾ ਮੀਡੀਅਮ ਵਰਗ ਦਾ ਕਿਸਾਨ ਹੈ, ਉਹਦੀ ਡਿਮਾਂਡ ਹੀ ਹੈ ਨਾ, ਇਹ ਅਮੀਰ ਕਿਸਾਨਾਂ ਦੀ ਤਾਂ ਹੈ ਨਹੀਂ। ਤੇ ਸਭ ਤੋਂ ਜ਼ਿਆਦਾ 80% ਕਿਸਾਨ ਤੇ ਉਹ ਨੇ। ਤੁਸੀਂ ਆਪਣੇ ਜਿਹੜਾ ਤੁਹਾਡਾ ਕਾਡਰ ਹੈ, ਉਹਨੂੰ ਕੀ ਮੈਸੇਜ ਦੇ ਰਹੇ ਹੋ ਵੀ ਜੇ ਕੋਈ ਬੰਦਾ ਲੜਦਾ, ਜੇ ਅਸੀਂ ਲੜਦੇ ਹਾਂ ਤਾਂ ਠੀਕ ਹੈ, ਜੇ ਦੂਸਰਾ ਲੜਦਾ ਤਾਂ ਖਰਾਬ ਹੈ। ਚਲੋ ਉਹਦੀ ਪੋਲੀਟੀਕਲ ਕੰਪਲਸ਼ਨ, ਉਹਦੇ ਬੜੇ ਰੀਜ਼ਨ ਹੋ ਸਕਦੇ ਆ, ਕੌਣ ਉਹਨੂੰ ਸਪੋਰਟ ਕਰ ਰਿਹਾ, ਕੀ ਕਰ ਰਿਹਾ, ਛੱਡ ਦਿਓ ਇਹ ਗੱਲ। ਇਸ ਵੇਲੇ ਉਹਦੀ ਜਾਨ ਬਚਾਣੀ ਚਾਹੀਦੀ ਹੈ ਤੇ ਸਾਰੇ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ। ਮੈਂ ਇਹ ਤੁਹਾਡੇ ਮਾਧਿਅਮ ਤੋਂ ਵੀ ਅਪੀਲ ਕਰਦਾ ਕਿ ਹੋਣੀਆਂ ਤੁਹਾਡੀਆਂ ਡੂੰਘੀਆਂ ਆਪਸ 'ਚ ਬੜੀਆਂ
ਸੋ ਜਾਨ ਬਚਾਉਣ ਵਾਸਤੇ ਕੀ ਕਰਨਾ ਚਾਹੀਦਾ ਫਿਰ? ਉਹ ਇਹਨਾਂ ਦਾ ਸਮਰਥਨ ਕਰਨ ਜਾਂ
ਇਹਨਾਂ ਨੂੰ ਇਕੱਠੇ ਆਉਣਾ ਚਾਹੀਦਾ, ਪੰਜਾਬ ਦੇ ਲੋਕ
ਨਹੀਂ, ਪਰ ਉਹ ਇਕੱਠੇ ਹੋ ਕੇ ਉਹਨਾਂ ਨੇ ਤੇ ਆਪਣਾ ਮਰਨ ਵਰਤ ਛੱਡਣਾ ਨਹੀਂਗਾ ਹੁਣ, ਜੋ ਜਗਜੀਤ ਸਿੰਘ ਡੱਲੇਵਾਲ ਨੇ ਐਲਾਨ ਕੀਤਾ ਵਾ।
ਸਰ ਦੇਖੋ, ਜੇ ਕੋਈ ਬੰਦਾ ਹਠੀ ਹੈ, ਹਠ ਧਰਮ ਕਰ ਰਿਹਾ, ਤੇ ਤੁਹਾਡਾ ਕੰਮ ਹੈ ਸਰਕਾਰ ਕੋਲੇ ਜਾ ਕੇ ਅਰਜ਼ੋਈ ਕਰਨੀ। ਮੇਰਾ ਖਿਆਲ ਨਹੀਂ ਕਿ ਇੰਨੀ ਬੇਰਹਿਮ ਸਰਕਾਰ ਹੈ, ਹੋ ਗਿਆ ਸੀ ਅੱਗੇ।
ਸੋ ਸਾਰਿਆਂ ਨੂੰ ਇਕੱਠੇ ਹੋ ਕੇ ਸਰਕਾਰ ਨੂੰ ਰਿਕੁਐਸਟ ਕਰਨੀ ਚਾਹੀਦੀ ਵੀ ਸਾਡੀਆਂ ਮੰਗਾਂ ਮੰਨ ਲਓ।
ਹਾਂ, ਜੇ ਮੰਗਾਂ ਨਹੀਂ ਮੰਨਣੀਆਂ ਤੇ ਆਰਜ਼ੀ ਤੌਰ ਤੇ ਉਹਦਾ ਵਰਤ ਰੱਖ ਕੇ ਤੁਸੀਂ ਆਪਣੀ ਕਮੇਟੀ ਜਿਹੜੀ ਬਿਠਾਈ ਹੈ, ਹਾਈ ਪਾਵਰ ਕਮੇਟੀ, ਇਹਨਾਂ ਦੀ ਵੀ ਕਮੇਟੀ ਬਣਾ ਲਓ ਤੇ ਉਹਦਾ ਵਚਨ, ਸਮਾਂ ਬੰਦ ਕਰ ਦਿਓ, ਸਮਾਂ ਬੰਦ ਕਰ ਦਿਓ।
ਸੋ ਜਾਨ ਬਚਾਉਣ ਦੀ ਲੋੜ ਹੈ ਇਸ ਵੇਲੇ ਜਗਜੀਤ ਸਿੰਘ ਡੱਲੇਵਾਲ ਦੀ। ਮਿਹਰਬਾਨੀ, thank you, thank you, thank you Jagjit Singh, colonel Jasjit Gill.